ਗੋਪਾਲ ਤੇਰਾ ਆਰਤਾ, ਗੋਪਾਲ ਤੇਰਾ ਆਰਤਾ। ਜੋ ਜਨ ਤੁਮਰੀ ਭਗਤ ਕਰੰਤੇ ਤਿਨ ਕੇ ਕਾਜ ਸਵਾਰਤਾ। ਜੋ ਜਨ ਤੁਮਰੀ ਭਗਤ ਕਰੰਤੇ ਤਿਨ ਕੇ ਕਾਜ ਸਵਾਰਤਾ। ਗੋਪਾਲ ਤੇਰਾ ਆਰਤਾ, ਗੋਪਾਲ ਤੇਰਾ ਆਰਤਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਸਾਜੀ ਨਮਾਜੀ, ਗੁਰੂ ਪਿਆਰੀ, ਗੁਰੂ ਸਵਾਰੀ ਸਾਧ ਸੰਗਤ ਜੀ, ਅੱਜ ਆਪਾਂ ਵਿਚਾਰਾਂ ਸ਼ੁਰੂ ਕਰੀਏ, ਪਿਤਾ ਪ੍ਰਮਾਤਮਾ ਦੀਆਂ ਵਡਿਆਈਆਂ ਕਰੀਏ ਔਰ ਆਪਣਾ ਸਾਰੇ ਆਪਾਂ ਰਲ ਮਿਲ ਕੇ ਆਪਣਾ ਜੀਵਨ ਸਫਲ ਕਰੀਏ, ਭਾਵ ਰਸਨਾ ਪਵਿੱਤਰ ਕਰੀਏ ਔਰ ਗਿਆਨ ਲਈਏ ਆਪਾਂ ਗਿਆਨ, ਕਿਉਂਕਿ ਮਨ ਨੂੰ ਸਮਝਾਉਣ ਵਾਸਤੇ ਆਪਾਂ ਨੂੰ ਗਿਆਨ ਦੀ ਵੀ ਲੋੜ ਹੈ। ਗਿਆਨ ਦੀ ਗਿਆਨ ਉਹ ਗੁਰੂ ਪਿਆਰਿਓ ਜਿਹੜਾ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਸਾਨੂੰ ਦੇ ਰਿਹਾ, ਜੋ ਗੁਰਬਾਣੀ ਸਾਨੂੰ ਸਮਝਾ ਰਹੀ ਹੈ, ਉਹਨੂੰ ਆਪਾਂ ਗੁਰਬਾਣੀ ਪੜ੍ਹ ਕੇ ਫਿਰ ਉਹਦੀ ਵਿਚਾਰਧਾਰਾ ਨੂੰ ਆਪਾਂ ਅੰਦਰ ਬਿਠਾਈਏ ਕਿ ਗੁਰੂ ਸਾਹਿਬ ਸਾਨੂੰ ਕੀ ਕਹਿਣਾ ਚਾਹੁੰਦੇ ਨੇ। ਜੋ ਅੱਜ ਆਪਾਂ ਵਿਚਾਰ ਲੈ ਰਹੇ ਹਾਂ ਭਗਤ ਧੰਨਾ ਜੀ ਦੀ, ਜੋ ਸ਼ਬਦ ਹੈ ਧਨਾਸਰੀ ਭਗਤ ਧੰਨਾ ਜੀ, ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਜੋ ਸ਼ਬਦ ਹੈ, ਉਹ ਜੋ ਆਪਾਂ ਦੋ ਪੰਕਤੀਆਂ ਮੰਗਲਚਾਰਾ ਕੀਤਾ ਹੈ ਕਿ ਗੋਪਾਲ ਤੇਰਾ ਆਰਤਾ, ਜੋ ਜਨ ਤੁਮਰੀ ਭਗਤ ਕਰੰਤੇ ਤਿਨ ਕੇ ਕਾਜ ਸਵਾਰਤਾ। ਇਹ ਹੁਣ ਗੁਰੂ ਪਿਆਰਿਓ ਆਪਾਂ ਜੋ ਇੱਕ ਛੋਟੀ ਜਿਹੀ ਆਪਾਂ ਤਿੰਨ ਕੁ ਮਿੰਟ ਦੀ ਵੀਡੀਓ ਪਹਿਲਾਂ ਇਹਦੇ ਉੱਤੇ ਪਾਈ ਆ, ਪਰ ਆਪਾਂ ਵਿਸਤਾਰ ਲੰਬੇ ਸਮੇਂ ਨਾਲ ਲੈਣ ਵਾਸਤੇ ਲੰਮੇ ਸਮੇਂ ਦੀ ਗਾਥਾ ਕਰ ਕਰਕੇ ਆਪਾਂ ਇਹ ਵੀ ਪਾਵਾਂਗੇ ਕਿ ਆਪਾਂ ਪਰਮਾਤਮਾ ਤੋਂ ਜਿਹੜੀਆਂ ਸਾਨੂੰ ਲੋੜਵੰਦ ਚੀਜ਼ਾਂ ਨੇ ਇਸ ਸੰਸਾਰ ਦੇ ਅੰਦਰ, ਉਹ ਵੀ ਸਾਨੂੰ ਜ਼ਰੂਰਤ ਅਸੀਂ ਅਕਾਲ ਪੁਰਖ ਪਿਤਾ ਪਰਮਾਤਮਾ ਤੋਂ ਮੰਗਣੀਆਂ ਨੇ। ਲੋਕ ਤੇ ਪਰਲੋਕ ਦੇ ਸਾਰੇ ਕਾਰਜ ਵੀ ਆਪਾਂ ਮਾਲਕ ਮਾਲਕ ਨੂੰ ਕਹਿਣਾ ਹੈ ਕਿ ਮਾਲਕਾ ਸਾਡੇ ਕਾਰਜ ਲੋਕ ਤੇ ਪਰਲੋਕ ਦੇ ਸਵਾਰ, ਕਿ ਤੇਰੇ ਅਸੀਂ ਬੱਚੇ ਹਾਂ। ਤਾਂ ਹੁਣ ਇੱਥੇ ਭਗਤ ਜਨ ਕਹਿ ਰਿਹਾ ਕਿ ਮੈਂ ਤੇਰੇ ਦਰ ਦਾ ਮੰਗਤਾ ਹਾਂ। ਸਾਨੂੰ ਪਹਿਲੇ ਮੰਗਤਾ ਬਣਨਾ ਪੈਣਾ। ਮੰਗਤਾ ਕਦੋਂ ਬਣਨਾ ਹੈ? ਸਵੇਰੇ ਅੰਮ੍ਰਿਤ ਵੇਲੇ ਉੱਠੋ, ਜਦੋਂ ਅੰਮ੍ਰਿਤ ਵੇਲਾ ਸ਼ੁਰੂ ਹੁੰਦਾ ਹੈ, ਉਦੋਂ ਉੱਠੋ, ਬੈਠੋ ਘੰਟਾ ਦੋ ਘੰਟੇ ਉਹਦੇ ਦਰ ਤੇ ਬੈਠੋ, ਮੰਗਤਾ ਬਣੋ। ਜਿਵੇਂ ਭਗਤ ਜੀ ਕਹਿ ਰਹੇ ਨੇ ਕਿ ਗੋਪਾਲ ਤੇਰਾ ਆਰਤਾ, ਕੀ ਕਹਿ ਰਿਹਾ ਕਿ ਹੇ ਪ੍ਰਿਥਵੀ ਦੇ ਪਾਲਣਹਾਰ, ਹੇ ਮਾਲਕ ਪ੍ਰਭੂ ਪਿਤਾ, ਮੈਂ ਤੇਰੇ ਦਰ ਦਾ ਮੰਗਤਾ ਹਾਂ, ਮੈਂ ਤੇਰੇ ਦਰ ਦਾ ਮੰਗਤਾ, ਮੈਨੂੰ ਆਹ ਲੋੜੀ ਦੀਆਂ ਜੋ ਚੀਜ਼ਾਂ ਨੇ ਇਹ ਪੂਰੀਆਂ ਕਰ। ਕਦੋਂ ਕਿਹਾ ਉਹਨਾਂ ਨੇ? ਇਹ ਆਪਾਂ ਵਿਚਾਰ ਕਰਨੇ ਆ ਗੁਰੂ ਪਿਆਰੇ, ਉਹਨਾਂ ਨੇ ਇਹ ਵਰਡ ਕਦੋਂ ਕਿਹਾ ਔਰ ਆਪਾਂ ਕਦੋਂ ਕਹਿ ਰਹੇ ਹਾਂ? ਮੰਗ ਤਾਂ ਆਪਾਂ ਵੀ ਰਹੇ ਹਾਂ, ਮੰਗਿਆ ਉਹਨਾਂ ਨੇ ਵੀ, ਭਗਤ ਜਨਾਂ ਨੇ, ਉਹਨੇ ਵੀ ਸਾਰੀ ਚੀਜ਼ਾਂ ਮੰਗੀਆਂ ਨੇ, ਪਰ ਉਹਨਾਂ ਨੇ ਉਹਦੇ ਦਰ ਤੇ ਬੈਠ ਕੇ ਪਹਿਲਾਂ ਮੰਗਤੇ ਬਣੇ ਆ। ਮੰਗਤੇ ਪਹਿਲਾਂ ਉਹਨਾਂ ਦੀ ਬੰਦਗੀ ਕੀਤੀ, ਉਹਨਾਂ ਨੇ ਦਰ ਤੇ ਬਹਿ ਕੇ ਉਹਦੀ ਸਿਫਤ ਸਲਾਹ ਕੀਤੀ, ਉਹਨੂੰ ਖੁਸ਼ ਕੀਤਾ ਮਾਲਕ ਨੂੰ, ਮਾਲਕ ਨੂੰ ਖੁਸ਼ ਕੀਤਾ। ਫੇਰ ਦਾਅਵੇ ਨਾਲ ਕਿਹਾ ਕਿ ਕਹਿੰਦਾ ਜੋ ਜਨ ਤੁਮਰੀ ਭਗਤ ਕਰੰਤੇ ਤਿਨ ਕੇ ਕਾਜ ਸਵਾਰਥ। ਕਹਿੰਦਾ ਹੁਣ ਜਿਹੜਾ ਤੇਰਾ ਭਗਤੀ ਤੇ ਮੰਗਤਾ ਬਣ ਕੇ ਬੈਠ ਗਿਆ ਤੇਰੇ ਦਰ ਤੇ, ਕੀ ਕਹਿੰਦਾ ਤੂੰ ਉਹਦੇ ਕਾਰਜ ਨਹੀਂ ਸਵਾਰੇਂਗਾ? ਤਾਂ ਫਿਰ ਮਾਲਕ ਨੇ ਸਵਾਰਿਆ ਕਾਰਜ, ਭਗਤ ਦੇ ਕਾਰਜ ਸਾਰੇ ਸਵਾਰੇ ਨੇ। ਆਹੀ ਫਰਕ ਹੈ ਬਸ ਅੱਜ ਸਾਡੇ 'ਚ ਤੇ ਜੋ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਭਗਤ ਜਨ ਬੈਠੇ ਨੇ ਉਹਨਾਂ ਦੇ ਵਿੱਚ ਇੰਨਾ ਹੀ ਫਰਕ ਹੈ ਕਿ ਉਹ ਪਹਿਲਾਂ ਉਹਨਾਂ ਨੇ ਬੰਦਗੀ ਕੀਤੀ ਹੈ, ਉਹਨਾਂ ਨੇ ਆਪਣੇ ਆਪ ਨੂੰ ਮਾਲਕ ਦੇ ਹਵਾਲੇ ਕੀਤਾ ਹੈ, ਮਾਲਕ ਨਾਲ ਪਿਆਰ ਕੀਤਾ ਹੈ, ਤਾਂ ਉਹਨਾਂ ਨੇ ਫਿਰ ਪਿੱਛੋਂ ਮਾਲਕ ਨੇ ਆਪਣੇ ਆਪ ਕਾਜ ਸਵਾਰ ਦਿੰਦਾ ਹੈ, ਬੋਲਣ ਦੀ ਵੀ ਲੋੜ ਨਹੀਂ ਪਈ। ਜੇ ਬੋਲ ਕੇ ਉਹਨਾਂ ਨੇ ਮੰਗਿਆ ਉਹ ਦਿੱਤਾ। ਤਾਂ ਗੁਰੂ ਪਿਆਰਿਓ, ਸਾਡੀ ਕੀ ਵਿਚਾਰ ਹੈ ਅੱਜ ਦੇ ਸਮੇਂ ਦੀ, ਲੋਕ ਦੇ ਲੋਕ ਦੇ ਅੰਦਰ, ਕਾਲ ਦੇ ਸਮੇਂ ਦੇ ਅੰਦਰ ਅਸੀਂ ਕਹਿੰਦੇ ਹਾਂ ਕਿ ਮਾਲਕ ਪਹਿਲੇ ਸਾਡੇ ਕਾਜ ਸਵਾਰੇ, ਸਾਡੇ ਦੁੱਖ ਦੂਰ ਕਰੇ, ਸਾਡੇ ਘਰਾਂ 'ਚ ਕਲੇਸ਼ ਦੂਰ ਕਰੇ, ਸਾਡੇ ਕੰਮ ਕਰੇ, ਸਾਡੀਆਂ ਨੌਕਰੀਆਂ ਲਵਾਏ, ਸਾਡੇ ਜਵਾਕਾਂ ਨੂੰ ਵਿਦੇਸ਼ਾਂ 'ਚ ਭੇਜ ਦੇ, ਔਰ ਫਿਰ ਮੈਂ ਸਹਿਜ ਪਾਠ ਕਰਾਊਂਗਾ, ਫਿਰ ਮੈਂ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਨੂੰ ਘਰ ਲਿਆ ਕੇ ਅਖੰਡ ਪਾਠ ਸਾਹਿਬ ਕਰਾਊਂਗਾ, ਸੰਗਤ ਵੀ ਕਰਾਊਂਗਾ, ਗੁਰੂ ਘਰ ਵੀ ਦੋਨੋਂ ਟਾਈਮ ਆਉਣ ਲੱਗ ਜੂੰਗਾ, ਨਿਤਨੇਮ ਵੀ ਕਰਨ ਲੱਗ ਜੂੰਗਾ। ਕਦੋਂ ਕਹਿ ਰਿਹਾ? ਜੇ ਤੂੰ ਪਹਿਲਾਂ ਸਾਡੇ ਕੰਮ ਕਰੇਂਗਾ, ਪਹਿਲਾਂ ਸ਼ਰਤ ਰੱਖਤੀ। ਇੱਥੇ ਅਸੀਂ ਮਾਰ ਖਾ ਰਹੇ ਹਾਂ, ਸ਼ਰਤ ਰੱਖਤੀ। ਇੱਥੇ ਭਗਤ ਜਿਨ੍ਹਾਂ ਨੇ ਸ਼ਰਤ ਨਹੀਂ ਰੱਖੀ, ਇਹਨਾਂ ਨੇ ਪਹਿਲਾਂ ਉਹਦੇ ਦਰ ਤੇ ਬੈਠ ਕੇ ਉਹਦੇ ਮੰਗਤੇ ਬਣਿਆ। ਕਹਿੰਦਾ ਜਿਹੜੇ ਮਨੁੱਖ ਤੇਰੀ ਬੰਦਗੀ ਕਰਦਾ ਕਰਦਾ ਉਹਦੇ ਤੈਂ ਕੰਮ ਤੈਂ ਸਿਰੇ ਆਪ ਹੀ ਚੜ੍ਹਨੇ। ਗੁਰੂ ਪਿਆਰੇ, ਆਪਾਂ ਦਾਅਵੇ ਨਾਲ ਕਹਿ ਸਕਦੇ ਹਾਂ ਆਪਣੇ ਮਾਲਕ ਸਾਡੇ ਮਾਤਾ ਪਿਤਾ ਹੈ, ਪਰ ਪਹਿਲਾਂ ਉਹਦੇ ਦਰ ਤੇ ਬੈਠਣਾ ਪੈਣਾ ਸਾਨੂੰ। ਫੇਰ ਉਹਨੇ ਮੰਗਣ ਦੀ ਤਾਂ ਗੁਰੂ ਪਿਆਰੇ ਫਿਰ ਘਰ 'ਚ ਜੇ ਕਿਹੜੀ ਚੀਜ਼ ਦੀ ਲੋੜ ਨਹੀਂ, ਸਾਰੀ ਮੰਗ ਲਈ ਉਹਨੇ, ਸਾਰਾ ਕੁਝ ਮੰਗ ਲਿਆ।
ਕੋਈ ਕਸਰ ਹੀ ਨਹੀਂ ਛੱਡੀ ਗੁਰੂ ਪਿਆਰਿਓ। ਔਰ ਆਪਾਂ ਮੰਗ ਵੀ ਸਕਦੇ ਹਾਂ, ਉਹ ਦੇ ਵੀ ਰਿਹਾ ਹੈ। ਦਿੰਦਾ ਦੇ ਲੈਂਦੇ ਥੱਕ ਪਾਈ, ਜੁਗਾ ਜੁਗੰਤਰਾਂ ਤੋਂ ਦੇ ਰਿਹਾ, ਪਰ ਉਹ ਦੇ ਰਿਹਾ ਤਾਂ ਦਿੰਦਾ ਰਹੇਗਾ, ਪਰ ਅਸੀਂ ਲੈ ਕੇ ਵੀ ਉਹਨੂੰ ਯਾਦ ਨਹੀਂ ਕਰਦੇ ਗੁਰੂ ਪਿਆਰੇ। ਅਸੀਂ ਲੈ ਕੇ ਵੀ ਉਹਦੀ ਬੰਦਗੀ ਨਹੀਂ ਕਰਦੇ, ਅਸੀਂ ਗੁਰਬਾਣੀ ਪੜ੍ਹ ਕੇ ਉਹਨੂੰ ਸਮਝਦੇ ਨਹੀਂ। ਹੁਣ ਗੁਰਬਾਣੀ ਕਿਸ ਤਰ੍ਹਾਂ, ਜਿਸ ਤਰ੍ਹਾਂ ਆਪਾਂ ਦੋ ਪੰਕਤੀਆਂ ਉਚਾਰੀਆਂ ਗੁਰੂ ਪਿਆਰਿਓ, ਇਹਦੇ ਵਿੱਚ ਆਪਾਂ ਵਿਸਤਾਰ ਨਾਲ ਉਹਦੇ ਮਤਲਬ ਕੱਢਿਆ ਕਿ ਭਾਈ ਭਗਤ ਜਦ ਕਹਿ ਰਿਹਾ ਹੈ ਮਾਲਕ ਨੂੰ ਕਿ ਗੋਪਾਲ ਤੇਰਾ ਆਰਤਾ, ਮੈਂ ਤੇਰੇ ਦਰ ਤੇ ਮੰਗਤਾ ਹੈ, ਮੇਰੇ ਸਾਰੇ ਲੋੜੀਂਦੀਆਂ ਚੀਜ਼ਾਂ ਪੂਰੀਆਂ ਕਰ। ਔਰ ਮੇਰੀ ਨਹੀਂ ਹੈ ਜੋ ਜੋ ਜਨ ਤੁਮਰੀ ਭਗਤ ਕਰੰਤੇ ਤਿਨ ਕੇ ਕਾਜ ਸਵਾਰਤਾ। ਕਹਿੰਦਾ ਜੋ ਜੋ ਮਨੁੱਖ ਤੇਰੇ ਦਰ ਤੇ ਬੈਠ ਕੇ ਤੇਰਾ ਤੇਰੇ ਦਰ ਤੇ ਮੰਗਤੇ ਬਣੇ ਨੇ, ਤੇਰੇ ਦਰ ਬੰਦਗੀ ਕਰ ਰਿਹਾ, ਉਹਨਾਂ ਤੇ ਤੂੰ ਸਾਰੇ ਕੰਮ ਕਰ। ਹੁਣ ਘਰਾਂ ਦੇ ਵਿੱਚ ਕਿਹੜੀ ਲੋੜ ਪੈਂਦੀ ਆ ਆਪਾਂ ਨੂੰ, ਕਿਹੜੀ ਸਾਰਾ ਕੁਛ ਮੰਗਿਆ ਉਹਨਾਂ ਨੇ। ਉਹ ਕਹਿ ਰਿਹਾ ਕਿ ਦਾਲ ਸਿੱਧਾ ਮੰਗੋ ਘੀਓ, ਇਹ ਵੀ ਲੋੜ ਆ ਆਪਾਂ ਨੂੰ ਕਿ ਮੈਂ ਤੇਰੇ ਦਰ ਤਾਂ ਮੰਗਦਾ ਹਾਂ, ਮੈਨੂੰ ਆਟਾ ਚੌਲ ਦਾਲ ਮੰਗ, ਸਾਰੀ ਚੀਜ਼ ਮੰਗ ਲਈ। ਫਿਰ ਕਹਿੰਦਾ ਹਮਰਾ ਖੁਸ਼ੀ ਕਰੇ ਨਿਤ ਜੀਓ। ਕਹਿੰਦਾ ਜੋ ਮੇਰੀ ਜਿੰਦ ਨੂੰ ਨਿਤ ਖੁਸ਼ੀ ਮਿਲੇ ਖਾ ਕੇ, ਮਨ ਮੇਰਾ ਖੁਸ਼ ਹੋਵੇ, ਔਰ ਜਦੋਂ ਤਨ ਨੂੰ ਮਨ ਤਨ ਨੂੰ ਖੁਰਾਕ ਮਿਲ ਗਈ, ਫਿਰ ਪਹਿਲਾਂ ਉਹ ਤੋਂ ਪਹਿਲਾਂ ਕੀ ਕੀਤਾ ਭਗਤਾਂ ਨੇ? ਮਨ ਦੀ ਖੁਰਾਕ ਉਹਨੇ ਗੁਰੂ ਸਾਹਿਬ ਤੋਂ ਮੰਗੀ ਕਿ ਮਨ ਦੀ ਖੁਰਾਕ ਪਹਿਲਾਂ ਮਨ ਨੂੰ ਦਿੱਤੀ ਹੈ, ਫਿਰ ਤਨ ਦੀ ਖੁਰਾਕ ਮੰਗੀ ਹੈ। ਆ ਇੱਥੇ ਫਰਕ ਆ ਗੁਰੂ ਪਿਆਰਿਓ, ਧਿਆਨ ਦੇ ਲੈਣਾ। ਭਗਤ ਜਨ ਜੋ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਦੇ ਵਿਰਾਜਮਾਨ ਨੇ, ਉਹਨਾਂ ਨੇ ਪਹਿਲਾਂ ਮਨ ਦੀ ਖੁਰਾਕ ਪਾਤਸ਼ਾਹ ਕੋਲੋਂ ਮੰਗੀ ਹੈ, ਜੋ ਕਿ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਦੇ ਸ਼ਬਦ ਦਰਜ ਨੇ। ਔਰ ਇਸ ਕਾਇਆ ਦੇ ਅੰਦਰ ਉਹ ਅੰਮ੍ਰਿਤ ਖੂਟਾ ਹੈ, ਅੰਮ੍ਰਿਤ ਦਾ ਖੂਹ ਹੈ। ਪਹਿਲੇ ਉਹ ਸ਼ਬਦਾਂ ਨਾਲ ਕੱਢ ਕੇ ਉਹਨੂੰ ਅੰਮ੍ਰਿਤ ਨੂੰ ਔਰ ਮਨ ਦੀ ਖੁਰਾਕ ਦਿੱਤੀ ਹੈ ਪਹਿਲਾਂ। ਉਹ ਤੋਂ ਬਾਅਦ ਫਿਰ ਆਹ ਮੰਗਣਾ ਸ਼ੁਰੂ ਕੀਤਾ। ਕੀ ਮੰਗਣਾ ਕੀਤਾ ਹੈ, ਜੋ ਆਪਾਂ ਪਹਿਲੇ ਵਿਚਾਰ ਕਰ ਲਈ ਕਿ ਮੈਨੂੰ ਦਾਲ ਸਿੱਧਾ, ਹਾਂ ਜੋ ਵੀ ਘਿਓ, ਇਹ ਇਹ ਸਾਰਾ ਮੈਨੂੰ ਚਾਹੀਦਾ ਹੈ। ਦਾਲ ਸਿੱਧਾ ਮੰਗ ਮੰਗੋ ਘੀਓ, ਹਮਰਾ ਖੁਸ਼ੀ ਕਰੇ ਨਿਤ ਜੀਓ। ਕਹਿੰਦਾ ਮੇਰਾ ਹੁਣ ਮਨ ਦੀ ਮਨ ਦੀ ਖੁਰਾਕ ਤੁਸੀਂ ਦੇਤੀ, ਹੁਣ ਤਨ ਦੀ ਵੀ ਦੇ, ਤਨ ਦੀ ਖੁਰਾਕ ਵੀ ਚਾਹੀਦੀ ਆ। ਭੁੱਖੇ ਭਗਤ ਨਾ ਕੀਜੈ ਜਾਂ ਮਾਲਾ ਆਪਣੀ ਲੀਜੈ। ਤਾਂ ਗੁਰੂ ਪਿਆਰੇ ਅੱਗੇ ਮੰਗ ਰਿਹਾ, ਪੰਨੀਆਂ ਸਾਧਨ ਨਿੱਕਾ ਅਨਾਜ ਮੰਗੂ ਸਤ ਸੀਕਾ। ਇਹ ਵਿਚਾਰ ਹੈ ਗੁਰੂ ਪਿਆਰੇ, ਇਹ ਬੜੀ ਡੂੰਘੀ ਵਿਚਾਰ ਹੈ।
ਪੰਨੀਆਂ ਮਤਲਬ ਪੈਰ ਦੀ ਜੁੱਤੀ ਵੀ ਮੰਗ, ਜੁੱਤੀ ਤੱਕ ਮੰਗ ਲਈ, ਕੱਪੜਾ ਨਿੱਕ ਸੋਹਣੇ ਤੋਂ ਸੋਹਣਾ ਕੱਪੜਾ, ਅਨਾਜ ਉਹ ਜਿਹੜਾ ਸੱਤ ਸੀਆਂ ਮਤਲਬ ਜਿਹੜਾ ਜ਼ਮੀਨ ਨੂੰ ਸੱਤ ਵਾਰੀ ਜੋਤ ਕੇ ਉਹਦੇ ਵਿੱਚ ਅਨਾਜ ਬੀਜਿਆ ਹੈ ਪੈਲੀ ਦੇ ਵਿੱਚ, ਉਹ ਚਾਹੀਦਾ ਕਹਿੰਦਾ ਮੈਨੂੰ। ਇਹ ਮੰਗ ਵੀ ਕਰ ਲਈ ਉਹਨੇ। ਸੋਹਣੀ ਜੁੱਤੀ ਤੇ ਕੱਪੜੇ ਦੀ ਮੰਗ ਵੀ ਕੀਤੀ ਹੈ, ਸੋਹਣੀ ਜੁੱਤੀ ਤੇ ਕੱਪੜੇ ਦੀ ਮੰਗ ਵੀ ਕੀਤੀ ਹੈ, ਅਨਾਜ ਦੀ ਮੰਗ ਵੀ ਕੀਤੀ ਹੈ। ਗਊ ਭੈਂਸ ਮੰਗੂ ਲਵੇਰੀ, ਕਹਿੰਦਾ ਹੁਣ ਇਹਦੀ ਵੀ ਲੋੜ, ਦੁੱਧ ਦੀ ਵੀ ਲੋੜ ਆ, ਇਹ ਵੀ ਦੇ ਦੇ। ਫਿਰ ਮੇਰੇ ਮਾਲਕ ਨੇ ਦਿੱਤੀਆਂ ਨੇ ਲਵੇਰੀ, ਮੈਂਸ, ਮੱਝ ਜੋ ਵੀ ਹੈ ਉਹ ਸਾਰਾ ਕੁਛ ਮੰਗ ਰਿਹਾ। ਫਿਰ ਗੁਰੂ ਪਿਆਰੋ ਉਹ 'ਤੇ ਚੜ੍ਹ ਕੇ ਜਾਣ ਵਾਸਤੇ ਸਾਧਨ ਵੀ ਮੰਗ ਲਿਆ। ਜਿਸ ਤਰ੍ਹਾਂ ਅੱਜ ਆਪਾਂ ਅਰਦਾਸ ਕਰਾਉਣੇ, ਗੱਡੀਆਂ ਮੋਟਰਾਂ ਗੱਡੀ ਲੈ ਕੇ ਆਪਾਂ ਗੁਰੂ ਘਰ ਅੱਗੇ ਜਾਂਦੇ ਹਾਂ, ਅਰਦਾਸਾਂ ਕਰਾਉਂਦੇ ਹਾਂ, ਮਾਲਕਾ ਚੰਗੀ ਗੱਲ ਹੈ। ਇਸੇ ਤਰ੍ਹਾਂ ਹੀ ਉਸ ਟਾਈਮ ਕੀ ਸੀਗਾ, ਘੋੜੀ, ਇੱਕ ਤਾਜਨ ਤੁਰੀ ਚੰਗੇਰੀ। ਤਾਜਨ ਦਾ ਮਤਲਬ ਹੈ ਤਾਜਨ ਤੁਰੀ ਅਰਬੀ ਘੋੜੀ, ਉਹ ਵੀ ਨਾਰਮਲ ਨਹੀਂ, ਬੜੀ ਚੰਗੀ ਘੋੜੀ ਅਰਬੀ ਜਿਹਤੇ ਮੈਂ ਚੜ੍ਹ ਕੇ ਔਰ ਤੇਰਾ ਜਸ ਕਰਦਾ ਜਾਵਾਂ ਮੈਂ। ਹੈਂ। ਫਿਰ ਅੱਗੇ ਘਰ ਘਰ ਕੀ ਗਹਿਨ ਚੰਗੀ। ਲਓ ਜੀ ਹੁਣ ਆਹ ਸਾਰਿਆਂ ਨਾਲੋਂ ਵੱਡੀ ਗੱਲ ਹੈ ਵੀ, ਕਹਿੰਦਾ ਘਰ ਦੇ ਵਿੱਚ ਐਂ ਨਾ ਹੋਵੇ ਕਿ ਸਾਡਾ ਝਗੜਾ ਹੀ ਹੁੰਦਾ ਰਹੇ। ਇਸਤਰੀ ਵੀ ਮੰਗ ਲਈ ਵਧੀਆ ਕਿ ਮੈਨੂੰ ਮੇਰੇ ਚੰਗੇ ਸੁਭਾਅ ਵਾਲੀ ਭਗਤੀ ਵਾਲੀ ਉਹ ਮੈਨੂੰ ਇਸਤਰੀ ਦੇ ਦੇ। ਘਰ ਘਰ ਕੀ ਗਹਿਨ ਚੰਗੀ ਜਨ ਧੰਨਾ ਲੈਵੈ ਮੰਗੀ। ਮੈਂ ਤੇਰਾ ਦਾਸ ਹਾਂ ਧੰਨਾ, ਤੇਥੋਂ ਮੰਗਦਾ ਹੈ, ਤੂੰ ਮੈਨੂੰ ਦੇ। ਆ ਇੰਨੀ ਕੁ ਬੰਦਗੀ ਆ ਗੁਰੂ ਪਿਆਰਿਓ, ਬੰਦਗੀ ਕਰਕੇ ਜੋ ਮਰਜ਼ੀ ਮੰਗ ਲਾ ਮਾਲਕ ਤੋਂ, ਜੋ ਮਰਜ਼ੀ ਮੰਗ ਲਓ, ਮੇਰੇ ਮਾਲਕ ਨੇ ਦੇ ਦੇਣਾ ਖੁਸ਼ ਹੋ ਕੇ ਗੁਰੂ ਪਿਆਰਿਓ। ਪਰ ਸਾਡੇ ਮੰਗਣ ਦਾ ਤਰੀਕਾ ਗਲਤ ਹੈ। ਅਸੀਂ ਸ਼ਰਤ ਰੱਖੀ ਆ ਪਹਿਲਾਂ ਮਾਲਕ ਮੂਹਰੇ। ਅਸੀਂ ਕੀ ਰੱਖੀ ਆ? ਪਿਤਾ ਪਿਤਾ ਪਰਮਾਤਮਾ ਮੂਹਰੇ ਸ਼ਰਤ ਰੱਖੀ ਆ ਕਿ ਪਹਿਲਾਂ ਸਾਡੇ ਕਾਰਜ ਕਰ, ਫਿਰ ਅਸੀਂ ਸਾਰੇ ਕੰਮ, ਫਿਰ ਅਸੀਂ ਬੰਦਗੀ ਕਰਾਂਗੇ। ਫਿਰ ਵੀ ਨਹੀਂ ਕਰਦੇ ਔਰ ਵਾਅਦੇ ਤੋਂ ਮੁੱਕਰ ਵੀ ਜਾਂਦੇ ਹਾਂ, ਕਿਉਂਕਿ ਅਸੀਂ ਆਪਣੇ ਧੰਦਿਆਂ 'ਚ ਮਸਤ ਆ। ਅਸੀਂ ਪਹਿਲਾ ਕੰਮ ਅਸੀਂ ਆਪਣੇ ਧੰਦੇ ਨੂੰ ਦਿੱਤਾ ਹੈ, ਮਾਲਕ ਨੂੰ ਨਹੀਂ ਦਿੱਤਾ। ਜੋ ਕਿ ਅਸੀਂ ਪਹਿਲਾ ਕੰਮ ਆਪਣੇ ਘਰ ਦਾ ਕਰਨਾ ਸੀ। ਘਰ ਦਾ ਘਰ ਦਾ ਕਿਹੜਾ ਕੰਮ ਪਹਿਲਾਂ? ਆ ਜਿਹੜਾ ਭਗਤੀ ਕਰਨੀ ਹੈ, ਸਾਡਾ ਅਸਲੀ ਘਰ ਦਾ ਕੰਮ ਹੈ ਇਹ। ਪਰ ਅਸੀਂ ਪੈ ਗਏ ਗੁਰੂ ਪਿਆਰਿਓ ਆਪਣੇ ਧੰਦਿਆਂ ਦੇ ਵਿੱਚ ਮਸਤ ਹਾਂ, ਪਰਿਵਾਰ ਦੇ ਵਿੱਚ ਮਸਤ ਹਾਂ, ਐਸ਼ ਆਰਾਮ ਕਰ ਰਹੇ ਹਾਂ, ਮਾਲਕ ਦੇ ਰਿਹਾ ਹੈ, ਅਸੀਂ ਲੈ ਰਹੇ ਹਾਂ, ਥੱਕ ਨਹੀਂ ਰਹੇ। ਔਰ ਜਿਹੜੀ ਜਿਹੜੀ ਦਿੱਤੀ ਹੈ ਉਹਨੂੰ ਅਸੀਂ ਯਾਦ ਨਹੀਂ ਕਰਦੇ, ਬਲਕਿ ਹੋਰ ਰੋਸ ਕਰਦੇ ਹਾਂ, ਹੋਰ ਬਲਕਿ ਲਾਂਭੇ ਦਿੰਦੇ ਹਾਂ ਮਾਲਕ ਨੂੰ।
ਕਿ ਮਾਲਕਾ ਅਸੀਂ ਤੇਰਾ ਕੀ ਵਿਗਾੜਿਆ, ਸਾਡੀ ਆਹ ਨੁਕਸਾਨ ਹੋ ਗਿਆ। ਗੁਰੂ ਪਿਆਰੋ, ਇਹ ਚੀਜ਼ਾਂ ਨਹੀਂ ਚੰਗੀਆਂ ਲੱਗਦੀਆਂ ਕਿ ਪਹਿਲਾਂ ਸਾਨੂੰ ਭਗਤੀ ਕਰਨੀ ਆ, ਪਹਿਲਾਂ ਮਾਲਕ ਦੇ ਦਰ ਤੇ ਬੈਠਣਾ ਅਸੀਂ, ਬੰਦਗੀ ਕਰਨੀ ਆ। ਉਹ ਵੀ ਬੰਦਗੀ ਗੁਰੂ ਪਿਆਰੇ, ਉਹ ਬੰਦਗੀ ਇਹ ਨਹੀਂ ਹੈ ਕਿ ਸੁਬਾਹ ਸ਼ਾਮ ਦਸ ਮਿੰਟ ਗੁਰੂ ਘਰ ਚੱਲ ਗਿਆ, ਕਿਤੇ ਨੇੜੇ ਤੇੜੇ ਰਿਸ਼ਤੇਦਾਰਾਂ ਸੰਗਤ ਹੋਈ, ਮਜਬੂਰੀ ਜਾਣਾ ਪੈ ਗਿਆ, ਔਰ ਇਹ ਬੰਦਗੀ ਨਹੀਂ ਹੈ ਗੁਰੂ ਪਿਆਰੇ। ਇਹ ਤਾਂ ਸ਼ੁਰੂਆਤ ਵੀ ਨਹੀਂ ਹੈ। ਜੇ ਆਪਾਂ ਕਹੀਏ ਨਾ ਕਿ ਬੰਦਗੀ ਦੀ ਸ਼ੁਰੂਆਤ, ਉਹ ਵੀ ਨਹੀਂ ਹੈ। ਸ਼ੁਰੂਆਤ ਵੀ ਬਹੁਤ ਉੱਚੇ ਦਰਜੇ ਤੇ ਆ। ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਦੇ ਅਨੁਸਾਰ ਸ਼ੁਰੂਆਤ ਸਾਡੀ ਤ੍ਰੈ ਗੁਣਾਂ ਤੋਂ ਉੱਪਰ ਉੱਠ ਕੇ ਹੋਣੀ ਆ ਗੁਰੂ ਪਿਆਰਿਓ, ਮਾਂ ਭਗਤੀ ਦੀ ਤ੍ਰੈ ਗੁਣਾਂ ਤੋਂ ਉੱਪਰ ਉੱਠ ਕੇ ਚੌਥੇ ਪਦ ਤੇ ਜਾ ਕੇ ਸਾਡੀ ਸ਼ੁਰੂਆਤ ਆ ਗੁਰੂ ਪਿਆਰਿਓ ਭਗਤੀ ਦੀ। ਰਜੋਗੁਣ, ਤਮੋਗੁਣ, ਸਤੋਗੁਣ, ਇਹ ਸਭ ਤੇਰੀ ਮਾਇਆ, ਚੌਥੇ ਪਦ ਕੋ ਜੋ ਨਰ ਚੀਨੈ ਤਿਨ ਹੀ ਪਰਮ ਪਦ ਪਾਏ। ਚੌਥੇ ਪਦ ਤੇ ਜਾ ਕੇ ਬੈਠਣਾ ਸੀ ਜਾ ਕੇ, ਫੇਰ ਉਹਦੀ ਬੰਦਗੀ ਕਰਕੇ ਮਾਲਕ ਨੂੰ ਖੁਸ਼ ਕਰਕੇ ਫੇਰ ਆ ਉਹ ਤੋਂ ਦਾਤਾਂ ਪਹਿਲਾਂ ਅਸੀਂ ਮਾਲਕ ਤੋਂ ਲੈਣੀਆਂ ਨੇ ਹਰ ਰਸਤੇ ਨਾਮ ਦੀਆਂ। ਉਹ ਦਾਤਾਂ ਲੈ ਕੇ ਮਾਲਕ ਜਦੋਂ ਸਾਡੇ ਤੇ ਖੁਸ਼ ਹੋ ਜਾਏਗਾ, ਫੇਰ ਅਸੀਂ ਆਹ ਚੀਜ਼ਾਂ ਮੰਗਣੀਆਂ ਨੇ। ਅਸੀਂ ਹੁਣ ਦਸ ਮਿੰਟ ਗਏ, ਪੰਦਰਾਂ ਮਿੰਟ ਆਏ, ਇੱਧਰ ਉੱਧਰ ਚਲੇ ਗਏ ਜਾਂ ਚੱਲਦੇ ਫਿਰਦੇ ਬਾਹਰ ਜਾਂਦੇ ਮੱਥਾ ਟੇਕ ਲਿਆ, ਓਨੇ ਸੇ ਅਸੀਂ ਕਹਿ ਦਿੰਦੇ ਹਾਂ ਅਸੀਂ ਭਗਤ ਹਾਂ। ਨਹੀਂ ਗੁਰੂ ਪਿਆਰੇ, ਬਹੁਤ ਫਰਕ ਹੈ ਗੁਰੂ ਪਿਆਰਿਓ। ਬੜੀ ਸੋਚਣ ਦੀ ਲੋੜ ਹੈ, ਗੁਰਬਾਣੀ ਪੜ੍ਹ ਕੇ ਉਹਨੂੰ ਵਿਚਾਰਨ ਦੀ ਲੋੜ ਹੈ, ਸਮਝਣ ਦੀ ਲੋੜ ਹੈ ਗੁਰੂ ਪਿਆਰਿਓ, ਤਾਂ ਕਿਤੇ ਮੇਰੇ ਮਾਲਕ ਨੇ ਤਰਸ ਕਰਨਾ ਹੈ। ਆਓ ਗੁਰੂ ਪਿਆਰਿਓ, ਇੱਥੇ ਆਪਾਂ ਵਿਚਾਰਾਂ ਨੂੰ ਰੋਕਦੇ ਹੋਏ ਜੋ ਆਪਾਂ ਮਾਲਕ ਦੀ ਵਡਿਆਈ ਕਰ ਰਹੇ ਹਾਂ, ਅਕਥ ਕਥਾ ਵਿਚਾਰਾਂ ਬ੍ਰਹਮ ਗਿਆਨ ਦੇ ਕੋਸ਼ਿਸ਼ ਕਰ ਰਹੇ ਹਾਂ, ਮੇਰਾ ਮਾਲਕ ਸਾਡੇ ਤੇ ਤਰਸ ਕਰੇ, ਮਿਹਰਾਂ ਬਖਸ਼ੇ। ਤੇ ਇੱਥੇ ਹੀ ਗੁਰੂ ਪਿਆਰਿਓ ਭੁੱਲਾਂ ਚੁੱਕਾਂ ਦੀ ਦਾਸ ਮਾਫੀ ਮੰਗਦਾ ਹੈ ਅਕਾਲ ਪੁਰਖ ਪਿਤਾ ਪਰਮਾਤਮਾ ਕੋਲੋਂ, ਸੰਗਤ ਕੋਲੋਂ। ਕਈ ਪ੍ਰਕਾਰ ਦੀਆਂ ਭੁੱਲਾਂ ਚੁੱਕਾਂ ਹੋ ਜਾਂਦੀਆਂ ਨੇ, ਹੈਡਿੰਗ ਲਿਖਣ ਤੇ ਵੀ ਗਲਤੀ ਹੋ ਜਾਂਦੀ ਹੈ, ਤਾਂ ਸੰਗਤ ਬਖਸ਼ਣਹਾਰ ਆ, ਬਖਸ਼ ਦੇਣਾ ਜੀ, ਬਖਸ਼ ਦੇਣਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।